ਦੋਵਾਂ ਪੰਜਾਬਾਂ 'ਚ ਨਫ਼ਰਤ ਵਧਾਉਣ ਦਾ ਇੰਤਜ਼ਾਮ ਇੰਡੀਅਨ ਗੌਰਮੈਂਟ ਨੇ ਕੀਤਾ ਹੋਇਆ ਤੇ ਪਾਣੀ ਲਈ ਜੰਗ ਵਾਸਤੇ ਅੰਦਰ ਖਾਤੇ ਤਿਆਰੀ ਚੱਲ ਰਹੀ ਹੈ। ਉਸ ਦੇ ਬਾਰੇ ਜੇ ਚਰਚਾ ਕਰੀਏ, ਉਹ ਹੈ Indus water treaty. Indus water treaty ਨੂੰ ਭਾਰਤ ਨੇ ਆਪਣੇ ਵੱਲੋਂ ਭੰਗ ਕਰ ਦਿੱਤਾ, ਪਰ ਇਸ ਦੇ ਬਾਰੇ ਕੱਲ੍ਹ ਮੋਦੀ ਦਾ ਬਿਆਨ ਆਇਆ ਸੀ ਕਿ ਇਸ ਦੇ ਵਿੱਚੋਂ ਪੰਜਾਬ ਨੂੰ ਪਾਣੀ ਦਿੱਤਾ ਜਾਏਗਾ, ਮਤਲਬ ਚੜ੍ਹਦੇ ਪੰਜਾਬ ਨੂੰ। ਇਹ ਇੱਕ ਲੋਲੀਪੌਪ ਵੀ ਆ ਤੇ ਪੰਜਾਬ ਦੇ ਵਿੱਚ ਜਿਹੜੇ ਕਿਸਾਨੀ ਆ, ਸਿੱਖ ਕਿਸਾਨੀ ਆ, ਉਹਨਾਂ ਨੂੰ ਇੱਕ ਕਹਾਂਗੇ ਕਿ ਭਰਮ ਦੇ ਵਿੱਚ ਪਾਉਣ ਦੇ ਲਈ ਇੱਕ ਸਿੱਧੀ ਸਾਦੀ ਜਿਹੀ ਸਟੇਟਮੈਂਟ ਵੀ ਹੈ। ਤੇ ਦੂਜੇ ਪਾਸੇ ਜਿਹੜੇ ਪਾਕਿਸਤਾਨ ਦੇ ਵਿੱਚ ਸਾਡੇ ਮੁਸਲਮਾਨ ਭਰਾ ਨੇ, ਕਿਸਾਨ ਨੇ ਉਧਰ, ਤੇ ਉਹਨਾਂ ਦੇ ਮਨ ਦੇ ਵਿੱਚ ਵੀ ਪੰਜਾਬ ਦੇ ਸਿੱਖ ਕਿਸਾਨਾਂ ਦੇ ਖਿਲਾਫ ਇੱਕ ਬਿਰਤਾਂਤ ਤਿਆਰ ਕਰਨ ਦੀ ਵੀ ਇੱਕ ਨੀਤੀ ਆ ਬ੍ਰਾਹਮਣ ਦੀ। ਸੋ ਇਸ ਨੂੰ ਅਸੀਂ ਸਮਝੀਏ ਤਾਂ ਇਹ ਦੋਵਾਂ ਧਿਰਾਂ ਦੇ ਵਿੱਚ ਪਾੜ ਪਾਉਣ ਦੀ ਗੱਲ ਹੈ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਭਾਰਤ ਪਾਕਿਸਤਾਨ ਨੂੰ ਜੰਗ ਨੂੰ ਲੈ ਕੇ, ਕਰਤਾਰਪੁਰ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਨੂੰ ਲੈ ਕੇ ਜਾਂ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਨੂੰ ਲੈ ਕੇ ਪਾਕਿਸਤਾਨ ਵੱਲੋਂ ਇੱਕ ਵੱਖਰੇ ਤਰੀਕੇ ਨਾਲ ਭਾਰਤੀ ਜਿਹੜੇ ਬਿਰਤਾਂਤ ਸੈੱਟ ਸਨ ਬ੍ਰਾਹਮਣ ਵੱਲੋਂ, ਉਹਨਾਂ ਨੂੰ ਤੋੜ ਦਿੱਤਾ ਗਿਆ ਤੇ ਦੋਵਾਂ ਪੰਜਾਬਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਆਪਸ ਦੇ ਵਿੱਚ ਨੇੜੇ ਆਉਣ ਦਾ ਮੌਕਾ ਮਿਲਿਆ, ਇੱਕ ਦੂਜੇ ਨੂੰ ਸਮਝਣ ਦਾ ਮੌਕਾ ਮਿਲਿਆ, ਕਿਉਂਕਿ ਜਿਹੜੀ ਉੱਨੀ ਸੌ ਸੰਤਾਲੀ ਦੇ ਵਿੱਚ ਜ਼ਹਿਰ ਦੇ ਬੀਜ ਬੀਜੇ ਗਏ ਸਨ ਬ੍ਰਾਹਮਣ ਵੱਲੋਂ, ਉਹ ਬੀਜ ਹੁਣ ਮਤਲਬ ਖਤਮ ਕਰ ਦਿੱਤੇ ਗਏ ਨੇ, ਉਹ ਤਬਾਹ ਹੋ ਗਏ ਨੇ, ਖਤਮ ਹੋ ਗਏ ਨੇ।